ਅਚਾਨਕ ਹੀ ਕਰਿਆਨੇ ਦੀ ਦੁਕਾਨ ਦੇ ਵਿੱਚੋਂ ਅਜਿਹਾ ਸਮਾਨ ਹੋਇਆ ਚੋਰੀ ਤੇ ਜਦੋਂ ਮਾਲਕ ਨੇ ਦੇਖੀ ਸੀਸੀਟੀਵੀ ਫੁਟੇਜ ਤਾਂ ਉਹ ਵੀ ਹੋ ਗਿਆ ਹੈਰਾਨ ਤੇ ਫਟਾਫਟ ਪੁਲਿਸ ਨੂੰ ਕੀਤਾ ਸੁਚੇਤ। ਜੀ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਸੀਸੀਟੀਵੀ ਫੁਟੇਜ ਦਿਖਾ ਦਈਏ, ਜਿਸ ਤੋਂ ਬਾਅਦ ਮਾਲਕ ਨੂੰ ਪਤਾ ਲੱਗਿਆ ਕਿ ਆਖਰ ਉਸਦਾ ਸਮਾਨ ਗਾਇਬ ਹੋਇਆ ਕਿਵੇਂ ਸੀ। ਸੋ ਦੱਸ ਦਈਏ ਕਿ ਨਕੋਦਰ ਦੇ ਵਿੱਚ ਚੋਰਾਂ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਚੱਲਦੇ ਨਕੋਦਰ ਦੇ ਭਗਵਾਨ ਵਾਲਮੀਕੀ ਚੌਂਕ ਦੇ ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਦੁਕਾਨਦਾਰ ਨੇ ਦੱਸਿਆ ਹੈ ਕਿ ਉਸ ਦਾ 1.5 ਲੱਖ ਰੁਪਏ ਦਾ ਸਮਾਨ ਚੋਰ ਲੈ ਕੇ ਰਫੂ ਚੱਕਰ ਹੋ ਗਏ ਨੇ ਅਤੇ ਇਸ ਦਾ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ।
ਗੱਲਬਾਤ ਇਹ ਆ ਵੀ ਸਵੇਰੇ ਅਸੀਂ ਆਏ ਇੱਥੇ ਦੁਕਾਨ ਤੇ, ਦੇਖਿਆ ਸ਼ਟਰ ਸਾਰਾ ਸਾਡਾ ਖੁੱਲ੍ਹਾ ਪਿਆ ਸੀਗਾ ਤੇ ਜਦੋਂ ਅੰਦਰ ਜਾ ਕੇ ਦੇਖਿਆ ਤੇ ਕਾਫੀ ਸਾਡਾ ਜਿਹੜਾ ਨੁਕਸਾਨ ਜਿਹੜਾ ਹੋ ਗਿਆ, ਸਮਾਨ ਚੱਕ ਕੇ ਲੈ ਗਿਆ ਸਾਰਾ।
ਦੁਕਾਨ ਦਾ ਨਾਮ ਕੀ ਹੈ?
ਗੱਬਰ ਟ੍ਰੇਡਿੰਗ।
ਕੀ ਕੀ ਹੁੰਦਾ ਆਪਣੇ ਕੋਲ?
ਆਪਣੇ ਕੋਲ ਬਸ ਕਰਿਆਨੇ ਦੀਆਂ ਆਈਟਮਾਂ ਹੁੰਦੀਆਂ, ਹੋਰ ਵੀ ਹੁੰਦਾ ਸਮਾਨ ਸਾਰਾ, ਸਾਬਣ ਸਰਫ ਵਗੈਰਾ ਜਾਂ ਹੋਰ ਵੀ ਜਿਹੜੀਆਂ ਸਮਾਨ ਹੁੰਦਾ।
ਕਿੰਨੇ ਜਣੇ ਸੀ? ਕੋਈ ਸੀਸੀਟੀਵੀ ਕੈਮਰਾ ਵਗੈਰਾ ਆਇਆ?
ਇੱਕ ਜਣਾ ਬਾਹਰ ਖੜਾ ਸੀਗਾ, ਇੱਕ ਜਣਾ ਮਤਲਬ ਜਿੱਦਾਂ ਅੰਦਰ ਵੜਿਆ, ਝੱਟ ਤੋਂ ਭੰਨ ਭੁੰਨ ਕੇ ਅੰਦਰ ਆ ਗਿਆ। ਬੋਰੇ ਉਹਨਾਂ ਨੇ ਇੱਥੇ ਖਾਲੀ ਕੀਤੇ ਤੇ ਬੋਰਿਆਂ ਦੇ ਵਿੱਚ ਸਮਾਨ ਪਾਇਆ, ਸਮਾਨ ਲੈ ਕੇ ਤੇ ਇੱਧਰ।
ਕੀ ਕੀ ਸਮਾਨ ਭਰ ਕੇ ਲੈ ਗਏ?
ਸਮਾਨ ਜ਼ਿਆਦਾ ਕੋਸਟਲੀ ਸਿਗਰਟ ਬੀੜੀ ਹੁੰਦੀ ਹੈ, ਬਾਕੀ ਹੋਰ ਵੀ ਸਮਾਨ ਦੇਖਣਾ ਪਊਗਾ, ਹਾਲੇ ਦੇਖਿਆ ਨਹੀਂ, ਦੇਖਦੇ ਪਏ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
1.5 ਕੁ ਲੱਖ ਦਾ ਹੋ ਗਿਆ।
1.5 ਲੱਖ ਦਾ ਹੋ ਗਿਆ। ਸੀਸੀਟੀਵੀ ਕੈਮਰੇ ਤੇ ਆਇਆ ਕੁਛ?
ਆ ਗਿਆ, ਆ ਗਿਆ, ਦੇਖਿਆ ਬੰਦੇ ਮੂੰਹ ਬੰਨ੍ਹਿਆ ਹੋਇਆ ਸੀਗਾ ਜਿੱਦਾਂ ਮਤਲਬ।
ਪੁਲਿਸ ਨੂੰ ਕੰਪਲੇਂਟ ਕਰਤੀ?
ਕਰਤੀ ਬਸ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਅਸੀਂ ਤਾਂ ਇਹ ਕਹਿੰਦੇ ਵੀ ਚਲੋ ਬੰਦਿਆਂ ਨੂੰ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ, ਅਗਾਂਹ ਕਿਸੇ ਦਾ ਨਾ ਹੋਵੇ ਨੁਕਸਾਨ। ਮੰਗ ਕਰਦੇ ਵੀ ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ।
ਕੋਈ ਚੌਂਕੀਦਾਰ ਵਗੈਰਾ ਵੀ ਇੱਥੇ ਹੈਗਾ?
ਜਿਹੜੇ ਚੌਂਕੀਦਾਰ ਪਹਿਲਾਂ ਹੈਗਾ ਸੀਗਾ, ਹੁਣ ਹੈ ਨਹੀਂ ਸੀਗਾ। ਹੁਣ ਤਾਂ ਮਤਲਬ ਚਲੋ ਉੱਦਾਂ ਹੀ ਚੌਂਕ ਦੇ ਵਿੱਚ ਸੀਗੀ ਦੁਕਾਨ, ਕੋਈ ਇੱਦਾਂ ਦੀ ਗੱਲ ਨਹੀਂ, ਕਦੀ ਹੋਇਆ ਹੀ ਨਹੀਂ ਅੱਜ ਤੱਕ, ਨਹੀਂ ਕਦੀ ਹੋਇਆ ਕਿ ਜਿੱਦਾਂ ਚੌਂਕ ਦੇ ਵਿੱਚ ਦੁਕਾਨ ਹੈਗੀ।
ਕਿਉਂਕਿ ਪਹਿਲਾਂ ਵੀ ਕਈ ਵਾਰੀ ਇੱਥੇ ਇਸ ਚੌਂਕ ਦੇ ਵਿੱਚ ਕਈ ਦੁਕਾਨਾਂ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਕਈਆਂ ਨੂੰ ਬਣਾਇਆ ਵੀ ਹੈਗਾ।
ਆਹੋ, ਮਤਲਬ ਚਲੋ ਇੰਨਾ ਨਹੀਂ ਹੋਇਆ, ਬਚਾਅ ਰਹਿੰਦਾ ਰਿਹਾ ਵੀ ਜਿੱਦਾਂ ਚੌਂਕ ਚੱਲਦਾ, ਕੋਈ ਨਾ ਕੋਈ ਆ ਜਾਂਦਾ, ਕੋਈ ਐਸੀ ਗੱਲ ਨਹੀਂ ਸੀ, ਪਰ ਇੱਦਾਂ ਅਸੀਂ ਸੋਚਿਆ ਹੀ ਨਹੀਂ ਕਦੀ ਵੀ ਇੱਦਾਂ ਹੋ ਜਾਊ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ ਚੋਰਾਂ ਨੇ ਇੰਨੀ ਕੁ ਦਹਿਸ਼ਤ ਪਾਈ ਹੋਈ ਹੈ ਕਿ ਉਹਨਾਂ ਦੇ ਵੱਲੋਂ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬੇਸ਼ੱਕ ਕੈਮਰੇ ਲੱਗੇ ਹੋਣ ਦੁਕਾਨਾਂ ਦੇ ਵਿੱਚ, ਪਰ ਇਸ ਦੇ ਬਾਵਜੂਦ ਵੀ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।